ਤੇ aam aadmi paty ਹੈ ਜਿਹੜੀ ਉਹ ਵੱਡੇ ਫਰਕ ਦੇ ਨਾਲ ਜਿੱਤ ਕੇ punjab ਦੇ ਵਿੱਚ ਸਰਕਾਰ ਆ ਜਿਹੜੀ ਉਹ ਬਣਾਊ। ਬਹੁਤ ਵਧੀਆ ਚੱਲ ਰਿਹਾ ਔਰ ਪੂਰੀ ਤਿਆਰੀ ਜ਼ੋਰ ਨਾਲ ਚੱਲ ਰਹੀ ਹੈ।
ਕਿਵੇਂ ਦੀ ਤਿਆਰੀ ਹੈ?
ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ election ਨੂੰ ਲੈ ਕੇ ਔਰ ਲੋਕ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਵੀਹ ਤਰੀਕ ਦਾ, ਵੀਹ ਫਰਵਰੀ ਦਾ, ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ। ਔਰ aam aadmi paty ਦੇ ਲਈ ਲੋਕਾਂ ਨੇ ਮਨ ਬਣਾ ਲਿਆ ਆਪਣਾ ਅਤੇ ਲੋਕ ਆਪ ਮੁਹਾਰੇ ਨੇ ਜਿਹੜੇ ਉਹ ਆ ਰਹੇ ਨੇ।
ਕੰਗ ਸਾਹਿਬ ਦੀ ਐਂਟਰੀ ਹੋਈ ਹੈ, ਕਿਵੇਂ ਦਾ ਲੱਗ ਰਿਹਾ ਪਾਰਟੀ ਨੂੰ?
ਹੈ ਜੀ,
ਕੰਗ ਸਾਹਿਬ ਦੀ ਐਂਟਰੀ ਹੋਈ ਹੈ, ਕਿਵੇਂ ਲੱਗਦਾ ਹੈ ਪਾਰਟੀ ਨੂੰ?
ਦੇਖੋ, ਐਡੇ ਵੱਡੇ ਜਦੋਂ ਚਿਹਰੇ ਆਉਂਦੇ ਨੇ ਤਾਂ ਕੁਦਰਤੀ ਗੱਲ ਆ ਵੀ ਪਾਰਟੀ ਦਾ ਓਵਰਹਾਲ ਜਿਹੜਾ ਉਹਨੂੰ ਬੈਨੀਫਿਟ ਹੁੰਦਾ, ਕਿਉਂਕਿ ਜਿਹੜੇ ਐਡੇ ਵੱਡੇ ਲੀਡਰ ਉਹਨਾਂ ਦਾ punjab ਦੇ ਵਿੱਚ ਹਰ ਜਗ੍ਹਾ 'ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਰੂਰ ਬੰਦੇ ਬੈਠੇ ਹੁੰਦੇ ਨੇ, ਤਾਂ ਬੜਾ ਵੱਡਾ ਫਾਇਦਾ ਜਿਹੜਾ ਉਹ ਹੋਇਆ ਜੀ।
ਕਿਹੜੀ ਪਾਰਟੀ ਦੇ ਨਾਲ ਲੱਗਦਾ ਮੈਨੂੰ ਮੁਕਾਬਲਾ ਹੈਗਾ?
ਦੇਖੋ, ਸਾਨੂੰ ਤਾਂ ਇਹ ਲੱਗਦਾ ਵੀ aam aadmi paty ਦੀ ਹਵਾ ਬਣੀ ਹੋਈ ਹੈ ਅਤੇ ਕੋਈ ਬਹੁਤਾ ਮੁਕਾਬਲੇ ਵਾਲੀ ਗੱਲ ਮੈਨੂੰ ਜ਼ਿਆਦਾ ਲੱਗਦੀ ਨਹੀਂ ਹੈ। ਅਤੇ aam aadmi paty ਹੈ ਜਿਹੜੀ ਉਹ ਵੱਡੇ ਫਰਕ ਦੇ ਨਾਲ ਜਿੱਤ ਕੇ punjab ਦੇ ਵਿੱਚ ਸਰਕਾਰ ਆ ਜਿਹੜੀ ਉਹ ਬਣਾਊ।
ਕੀ ਕੀ ਮੁੱਦੇ ਰਹਿਣਗੇ ਜੀ ਆਪਣੇ ਜਿਹੜੇ ਪਿਛਲੀ ਸਰਕਾਰ 'ਚ ਨਹੀਂ ਹੋ ਸਕੇ ਪੂਰੇ mohali ਦੇ?
ਮੁੱਦੇ ਤਾਂ ਦੇਖੋ aam aadmi paty ਜਿਹੜੀ ਲੈ ਕੇ ਜਾ ਰਹੀ ਹੈ ਉਹ ਇਹੀ ਨੇ ਵੀ ਪਾਣੀ, ਬਿਜਲੀ, ਐਜੂਕੇਸ਼ਨ ਔਰ ਹੈਲਥ, ਉਹਦੇ ਨਾਲ ਨਾਲ ਜਿਹੜਾ ਬੱਚਿਆਂ ਨੂੰ ਰੁਜ਼ਗਾਰ। ਜਿਹੜਾ ਪਿਛਲੀਆਂ ਸਰਕਾਰਾਂ ਨੇ ਕੋਈ ਕਿਸੇ ਕਿਸਮ ਦਾ ਧਿਆਨ ਇਹਨਾਂ ਮੁੱਦਿਆਂ ਵੱਲ ਨਹੀਂ ਦਿੱਤਾ ਹੈਗਾ, ਉਹੀ ਮੁੱਦੇ ਨੇ ਜਿਹੜੇ ਉਹ aam aadmi paty ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ।
ਕੀ ਲੱਗਦਾ ਕਿ aam aadmi paty ਆਉਂਦੀ ਹੈ, ਮੁੱਦੇ ਪੂਰੇ ਹੋਣਗੇ?
ਹੰਡਰਡ ਪਰਸੈਂਟ ਹੋਣਗੇ ਜੀ। ਪਹਿਲਾਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਸਮੁੱਚੀ ਟੀਮ ਨੇ ਸਾਰੇ ਵਾਅਦੇ ਆਪਣੇ ਪੂਰੇ ਕੀਤੇ ਨੇ ਅਤੇ punjab ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਨੇ ਉਹ ਪੂਰੀਆਂ ਕਰਨਗੇ। ਬਹੁਤ ਵਧੀਆ ਚੱਲ ਰਿਹਾ ਔਰ ਪੂਰੀ ਤਿਆਰੀ ਜ਼ੋਰ ਨਾਲ ਚੱਲ ਰਹੀ ਹੈ।
ਕਿਵੇਂ ਦੀ ਤਿਆਰੀ ਹੈ?
ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ election ਨੂੰ ਲੈ ਕੇ ਔਰ ਲੋਕ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਵੀਹ ਤਰੀਕ ਦਾ, ਵੀਹ ਫਰਵਰੀ ਦਾ, ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ। ਔਰ aam aadmi paty ਦੇ ਲਈ ਲੋਕਾਂ ਨੇ ਮਨ ਬਣਾ ਲਿਆ ਆਪਣਾ ਅਤੇ ਲੋਕ ਆਪ ਮੁਹਾਰੇ ਨੇ ਜਿਹੜੇ ਉਹ ਆ ਰਹੇ ਨੇ।
ਕੰਗ ਸਾਹਿਬ ਦੀ ਐਂਟਰੀ ਹੋਈ ਹੈ, ਕਿਵੇਂ ਦਾ ਲੱਗ ਰਿਹਾ ਪਾਰਟੀ ਨੂੰ?
ਹੈ ਜੀ,
ਕੰਗ ਸਾਹਿਬ ਦੀ ਐਂਟਰੀ ਹੋਈ ਹੈ, ਕਿਵੇਂ ਲੱਗਦਾ ਹੈ ਪਾਰਟੀ ਨੂੰ?
ਦੇਖੋ, ਐਡੇ ਵੱਡੇ ਜਦੋਂ ਚਿਹਰੇ ਆਉਂਦੇ ਨੇ ਤਾਂ ਕੁਦਰਤੀ ਗੱਲ ਆ ਵੀ ਪਾਰਟੀ ਦਾ ਓਵਰਹਾਲ ਜਿਹੜਾ ਉਹਨੂੰ ਬੈਨੀਫਿਟ ਹੁੰਦਾ, ਕਿਉਂਕਿ ਜਿਹੜੇ ਐਡੇ ਵੱਡੇ ਲੀਡਰ ਉਹਨਾਂ ਦਾ punjab ਦੇ ਵਿੱਚ ਹਰ ਜਗ੍ਹਾ 'ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਰੂਰ ਬੰਦੇ ਬੈਠੇ ਹੁੰਦੇ ਨੇ, ਤਾਂ ਬੜਾ ਵੱਡਾ ਫਾਇਦਾ ਜਿਹੜਾ ਉਹ ਹੋਇਆ ਜੀ।
ਕਿਹੜੀ ਪਾਰਟੀ ਦੇ ਨਾਲ ਲੱਗਦਾ ਮੈਨੂੰ ਮੁਕਾਬਲਾ ਹੈਗਾ?
ਦੇਖੋ, ਸਾਨੂੰ ਤਾਂ ਇਹ ਲੱਗਦਾ ਵੀ aam aadmi paty ਦੀ ਹਵਾ ਬਣੀ ਹੋਈ ਹੈ ਅਤੇ ਕੋਈ ਬਹੁਤਾ ਮੁਕਾਬਲੇ ਵਾਲੀ ਗੱਲ ਮੈਨੂੰ ਜ਼ਿਆਦਾ ਲੱਗਦੀ ਨਹੀਂ ਹੈ। ਅਤੇ aam aadmi paty ਹੈ ਜਿਹੜੀ ਉਹ ਵੱਡੇ ਫਰਕ ਦੇ ਨਾਲ ਜਿੱਤ ਕੇ punjab ਦੇ ਵਿੱਚ ਸਰਕਾਰ ਆ ਜਿਹੜੀ ਉਹ ਬਣਾਊ।
ਕੀ ਕੀ ਮੁੱਦੇ ਰਹਿਣਗੇ ਜੀ ਆਪਣੇ?
ਜਿਹੜੇ ਪਿਛਲੀ ਸਰਕਾਰ 'ਚ ਨਹੀਂ ਹੋ ਸਕੇ ਪੂਰੇ mohali ਦੇ?
ਮੁੱਦੇ ਤਾਂ ਦੇਖੋ, Aam Aadmi Party ਜਿਹੜੀ ਲੈ ਕੇ ਜਾ ਰਹੀ ਹੈ ਉਹ ਇਹੀ ਨੇ ਵੀ ਪਾਣੀ, ਬਿਜਲੀ, ਐਜੂਕੇਸ਼ਨ ਔਰ ਹੈਲਥ, ਉਹਦੇ ਨਾਲ ਨਾਲ ਜਿਹੜਾ ਬੱਚਿਆਂ ਨੂੰ ਰੁਜ਼ਗਾਰ। ਜਿਹੜਾ ਪਿਛਲੀਆਂ ਸਰਕਾਰਾਂ ਨੇ ਕੋਈ ਕਿਸੇ ਕਿਸਮ ਦਾ ਧਿਆਨ ਇਹਨਾਂ ਮੁੱਦਿਆਂ ਵੱਲ ਨਹੀਂ ਦਿੱਤਾ ਹੈਗਾ, ਉਹੀ ਮੁੱਦੇ ਨੇ ਜਿਹੜੇ ਉਹ Aam Aadmi Party ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ।
ਕੀ ਲੱਗਦਾ ਕਿ Aam Aadmi Party ਆਉਂਦੀ ਹੈ, ਮੁੱਦੇ ਪੂਰੇ ਹੋਣਗੇ?
ਹੰਡਰਡ ਪਰਸੈਂਟ ਹੋਣਗੇ ਜੀ। ਪਹਿਲਾਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਸਮੁੱਚੀ ਟੀਮ ਨੇ ਸਾਰੇ ਵਾਅਦੇ ਆਪਣੇ ਪੂਰੇ ਕੀਤੇ ਨੇ ਅਤੇ punjab ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਨੇ ਉਹ ਪੂਰੀਆਂ ਕਰਨਗੇ।